ਉਹ ਘਰ ਦੇ ਵਿੱਚ ਕਦੇ ਵੀ ਬਰਕਤ ਨਹੀਂ ਹੋਈ ਹੈਗੀ। ਉਹ ਕੀ ਕਰਨਾ ਚਾਹੁੰਦੇ ਆ? ਅਸੀਂ ਆਪਣੇ ਘਰ ਦੇ ਵਿੱਚ ਬਰਕਤ ਲਿਆਉਣਾ ਚਾਹੁੰਦੇ ਆ, ਅਸੀਂ ਪੈਸਾ ਕਮਾਉਣਾ ਚਾਹੁੰਦੇ ਆ, ਅਸੀਂ ਆਪਣੇ ਬਿਜ਼ਨਸ ਨੂੰ ਅੱਗੇ ਵਧਾਉਣ ਬਾਰੇ ਉਹੀ ਬੰਦਾ ਸੋਚ ਸਕਦਾ ਵਾ। ਸਵੇਰੇ ਉੱਠਣ ਸਾਰ ਹੀ ਤੂੰ ਤੂੰ ਮੈਂ ਮੈਂ ਚੱਲਣੀ ਸ਼ੁਰੂ ਹੋ ਜਾਣੀ ਹੈ ਛੋਟੀ ਛੋਟੀ ਗੱਲਾਂ ਨੂੰ ਲੈ ਕੇ। ਉਹ ਅੱਗੇ ਪੈਸਾ ਕਮਾਉਣ ਬਾਰੇ ਕਿਵੇਂ ਸੋਚ ਲੇਗਾ? ਉਹ ਕਦੇ ਅਸੀਂ ਆਪਸ ਦੇ ਵਿੱਚ ਬੈਠ ਕੇ ਗੱਲ ਕਲੀਅਰ ਕਰਨਾ ਹੀ ਨਹੀਂ ਚਾਹੁੰਦੇ ਹੈਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਨਾ ਆਪਾਂ ਗੱਲ ਕਰਾਂਗੇ, ਜਿਹੜੇ ਘਰ ਦੇ ਵਿੱਚ HUSBAND WIFE ਦੀ ਲੜਾਈ ਹੁੰਦੀ ਰਵੇ ਨਾ, ਯਾਨੀ ਕਿ ਝਗੜਾ ਹੁੰਦਾ ਰਵੇ, ਥੋੜਾ ਬਹੁਤਾ ਹੀ ਚਾਹੇ ਹੁੰਦਾ ਰਵੇ, ਉਹ ਘਰ ਦੇ ਵਿੱਚ ਜਿਹੜੀ ਬਰਕਤ ਆ ਉਹ ਕਦੇ ਨਹੀਂ ਹੁੰਦੀ ਹੈਗੀ। ਉਹ ਜਿਹੜੀ ਫੈਮਿਲੀ ਕਹਿ ਦਈਏ, ਚਾਹੇ ਆਪਾਂ ਉਹ ਘਰ ਕਹਿ ਦਈਏ, ਉਹ ਕਦੇ ਵੀ ਤਰੱਕੀ ਵੱਲ ਨਹੀਂ ਜਾਂਦਾ ਹੈਗਾ, ਉਹ ਪਿੱਛੇ ਨੂੰ ਹੀ ਹੁੰਦਾ ਵਾ। ਕਿਉਂਕਿ ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਸਾਰੇ ਕੇਸ ਆ ਜਿਹੜੇ ਮੈਂ ਇਹੋ ਜਿਹੇ ਦੇਖੇ ਨੇ, ਜਿਹੜੇ ਘਰ ਦੇ ਵਿੱਚ HUSBAND WIFE ਦੀ ਮਤਲਬ ਲੜਾਈ ਹੁੰਦੀ ਰਵੇ, ਝਗੜਾ ਹੁੰਦਾ ਰਵੇ, ਹਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਾਂ ਫਿਰ ਇੱਕ ਦਿਨ ਛੱਡ ਕੇ ਜਾਂ ਫਿਰ ਦੋ ਦਿਨ ਛੱਡ ਕੇ, ਉਹ ਘਰ ਕਦੇ ਵੀ ਤਰੱਕੀ ਨਹੀਂ ਕਰ ਸਕਿਆ ਹੈਗਾ। ਉਹ ਘਰ ਦੇ ਵਿੱਚ ਕਦੇ ਵੀ ਬਰਕਤ ਨਹੀਂ ਹੋਈ ਹੈਗੀ। ਉਹ ਘਰ ਸਗੋਂ ਹਮੇਸ਼ਾ ਥੱਲੇ ਨੂੰ ਹੀ ਗਿਆ, ਯਾਨੀ ਕਿ ਉਹਨਾਂ ਦਾ ਡਾਊਨਫਾਲ ਆ ਜਿਹੜਾ ਉਹ ਚੱਲਦਾ ਹੀ ਗਿਆ ਵਾ। ਪਤਾ ਨਹੀਂ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ ਕਿ ਅਸੀਂ ਛੋਟੀ ਛੋਟੀਆਂ ਗੱਲਾਂ ਨੂੰ ਲੈ ਕੇ ਨਾ ਅਸੀਂ ਉਹਨਾਂ ਤੇ ਲੜਾਈ ਕਰਨ ਬੈਠ ਜਾਂਦੇ ਹਾਂ। ਅਸੀਂ ਉਸ ਗੱਲਾਂ ਦਾ ਮਤਲਬ ਵੀ ਨਤੀਜਾ ਉਹ ਨਹੀਂ ਕੱਢ ਪਾਉਂਦੇ ਹੈਗੇ, ਸਾਨੂੰ ਲੜਨ ਦੀ ਪਈ ਹੁੰਦੀ ਆ। ਪਤਾ ਨਹੀਂ ਇਹਦਾ ਕੀ ਕਾਰਨ ਹੋ ਸਕਦਾ ਵਾ, ਹਨਾ। ਦੇਖੋ, ਗੱਲ ਛੋਟੀ ਜਿਹੀ ਹੁੰਦੀ ਆ, ਛੋਟੀ ਜਿਹੀ ਗੱਲ ਹੁੰਦੀ ਆ, ਆਪਾਂ ਉਹਨੂੰ ਬਹੁਤ ਜ਼ਿਆਦਾ ਵੱਡੀ ਬਣਾ ਦਿੰਦੇ ਆ। ਆਪਾਂ ਸਵੇਰੇ ਉੱਠਣਾ, ਸਵੇਰੇ ਉੱਠਣ ਸਾਰ ਹੀ ਤੂੰ ਤੂੰ ਮੈਂ ਮੈਂ ਚੱਲਣੀ ਸ਼ੁਰੂ ਹੋ ਜਾਣੀ ਹੈ ਛੋਟੀ ਛੋਟੀ ਗੱਲਾਂ ਨੂੰ ਲੈ ਕੇ ਹੀ, ਹਨਾ। ਤੇ ਫਿਰ ਉਹ ਜਿਹੜੀ ਗੱਲਾਂ ਹੁੰਦੀਆਂ ਨੇ ਨਾ, ਉਹ ਬੰਦੇ ਦੇ ਦਿਮਾਗ ਦੇ ਵਿੱਚ ਬੈਠ ਜਾਂਦੀਆਂ ਨੇ। ਬੰਦਾ ਜਦੋਂ ਵੀ ਮਤਲਬ ਵੀ ਤਿਆਰ ਹੁੰਦਾ ਹੋਵੇ, ਜਾਂ ਫਿਰ ਉਹਨੇ ਆਪਣੇ ਘਰ ਤੋਂ ਬਾਹਰ ਕਿਤੇ ਕੰਮ ਜਾਣਾ ਹੋਵੇ, ਆਫਿਸ ਜਾਣਾ ਹੋਵੇ, ਹਨਾ, ਜਾਂ ਫਿਰ ਕਿਤੇ ਵੀ ਉਹਨੇ ਆਫਿਸ ਦੇ ਵਿੱਚ ਕੰਮ ਕਰਨਾ ਹੋਵੇ, ਉਹਦੇ ਦਿਮਾਗ ਦੇ ਵਿੱਚ ਨਾ ਉਹੀ ਗੱਲਾਂ ਜਿਹੜੀਆਂ ਆਪਾਂ ਮਤਲਬ ਵੀ ਪਿੱਛੇ ਛੱਡ ਕੇ ਆਏ ਹਾਂ ਘਰ ਦੇ ਵਿੱਚ, ਹਨਾ, ਜੋ ਤੁਹਾਡੀ ਵਾਈਫ ਨੇ ਤੁਹਾਨੂੰ ਬੋਲੀਆਂ ਸੀ ਜਾਂ ਫਿਰ ਤੁਹਾਡੇ HUSBAND ਨੇ ਵਾਈਫ ਨੂੰ ਬੋਲੀਆਂ ਸੀ, ਉਹ ਦਿਮਾਗ ਦੇ ਵਿੱਚ ਬਾਰ-ਬਾਰ ਘੁੰਮੀ ਜਾਂਦੀਆਂ ਨੇ ਵੀ ਉਹ ਮੈਨੂੰ ਇੱਦਾਂ ਕਿਉਂ ਬੋਲੀ, ਉਹ ਮੈਨੂੰ ਕਿਉਂ ਇੱਦਾਂ ਬੋਲਿਆ, ਇੱਦਾਂ ਨਹੀਂ ਸੀ ਬੋਲਣਾ ਚਾਹੀਦਾ, ਮੈਂ ਘਰੇ ਜਾ ਕੇ ਉਹਨੂੰ ਇਹਦਾ ਜਵਾਬ ਦੇਣਾ ਵਾ, ਐਂ ਕਰਨਾ ਮੈਂ, ਜੋ ਕਰਨਾ ਵਾ, ਹਨਾ। ਯਾਨੀ ਕਿ ਉਹ ਸਾਰਾ ਦਿਨ ਮਤਲਬ ਵੀ ਦਿਮਾਗ ਦੇ ਵਿੱਚ ਉਹ ਗੱਲਾਂ ਬਾਰ-ਬਾਰ ਘੁੰਮੀ ਜਾਂਦੀਆਂ ਨੇ, ਯਾਨੀ ਕਿ ਅਸੀਂ ਉਹ ਜਾਲ ਦੇ ਵਿੱਚੋਂ ਅਸੀਂ ਬਾਹਰ ਨਿਕਲ ਹੀ ਨਹੀਂ ਪਾਉਂਦੇ ਹੈਗੇ ਜਦੋਂ ਤੱਕ ਮਤਲਬ ਵੀ ਦੇਖੋ, ਜੇ ਅਸੀਂ ਤਰੱਕੀ ਕਰਨਾ ਚਾਹੁੰਦੇ ਹਾਂ, ਅਸੀਂ ਆਪਣੇ ਘਰ ਦੇ ਵਿੱਚ ਬਰਕਤ ਲਿਆਉਣਾ ਚਾਹੁੰਦੇ ਹਾਂ, ਅਸੀਂ ਪੈਸਾ ਕਮਾਉਣਾ ਚਾਹੁੰਦੇ ਹਾਂ, ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸਕਸੈਸ ਹੋਣਾ ਚਾਹੁੰਦੇ ਹਾਂ, ਅਸੀਂ ਸਕਸੈਸ ਤਾਂ ਹੀ ਹੋਵਾਂਗੇ ਜੇ ਅਸੀਂ ਆਪਣੇ ਘਰ ਦੇ ਵਿੱਚ ਲੜਾਈ ਨਾ ਕਰਾਂਗੇ, ਛੋਟੀ ਛੋਟੀ ਗੱਲਾਂ ਨੂੰ ਲੈ ਕੇ ਲੜਾਈ ਨਾ ਕਰਾਂਗੇ। ਛੋਟੀ ਮੋਟੀ ਗੱਲ ਆ, ਦੇਖੋ ਹਰ ਇੱਕ ਘਰ ਦੇ ਵਿੱਚ ਜਿੱਥੇ ਦੋ ਭਾਂਡੇ ਹੁੰਦੇ ਆ ਉਹ ਖੜਕਦੇ ਹੀ ਹੁੰਦੇ ਆ, ਠੀਕ ਆ। ਕੋਈ ਗੱਲ ਨਹੀਂ, ਕਦੇ ਕਦੇ ਲੜਾਈ ਹੁੰਦੀ ਆ, ਕੋਈ ਗੱਲ ਨਹੀਂ, ਹਨਾ। ਆਪਾਂ ਇੱਕੋ ਘਰ ਦੇ ਵਿੱਚ ਆਪਾਂ ਰਹਿਣਾ ਵੀ ਇਕੱਠੇ ਆ ਤੇ ਫਿਰ ਰਹਿਣਾ ਵੀ ਲੜ ਕੇ ਆ, ਉਹਦਾ ਕੀ ਫਾਇਦਾ ਵਾ ਇਹਦਾ? ਦੇਖੋ, ਜਦੋਂ ਆਪਣੀ ਘਰ ਦੇ ਵਿੱਚ ਲੜਾਈ ਹੁੰਦੀ ਹੋਵੇ, ਛੋਟੀ ਛੋਟੀ ਗੱਲ ਨੂੰ ਲੈ ਕੇ ਹੀ ਚਾਹੇ ਲੜਾਈ ਹੁੰਦੀ ਹੋਵੇ, ਪਰ ਉਹਦਾ ਜਿਹੜਾ ਮੇਨ ਇਫੈਕਟ ਆ ਨਾ, ਉਹਦਾ ਇਫੈਕਟ ਬਹੁਤ ਵੱਡਾ ਇਫੈਕਟ ਪੈਂਦਾ ਵਾ। ਇੱਕ ਤਾਂ ਦੇਖੋ ਸਾਡੇ ਬੱਚਿਆਂ ਤੇ, ਉਹਦਾ ਮਾੜਾ ਪ੍ਰਭਾਵ ਪੈਂਦਾ ਵਾ, ਕਿਉਂਕਿ ਬੱਚੇ ਉਹ ਚੀਜ਼ ਨੂੰ ਸੁਣਦੇ ਨੇ, ਦੇਖਦੇ ਨੇ, ਉਹਨਾਂ ਦੇ ਦਿਮਾਗ ਦੇ ਉੱਤੇ ਬਹੁਤ ਜ਼ਿਆਦਾ ਉਹਦਾ ਮਾੜਾ ਪ੍ਰਭਾਵ ਪੈਂਦਾ ਵਾ, ਠੀਕ ਆ, ਇੱਕ ਤੁਹਾਡੀ ਲਾਈਫ ਦੇ ਉੱਤੇ। ਪਰ ਤੁਹਾਨੂੰ ਨਹੀਂ ਪਤਾ ਲੱਗਦਾ ਹੈਗਾ, ਪਰ ਤੁਹਾਨੂੰ ਇਹ ਲੱਗਦਾ ਯਾਰ ਇਹਦਾ ਕੁਛ ਨਹੀਂ ਹੁੰਦਾ ਹੈਗਾ, ਪਰ ਤੁਹਾਡੀ ਲਾਈਫ ਦੇ ਉੱਤੇ ਉਹਦਾ ਬਹੁਤ ਹੀ ਜ਼ਿਆਦਾ ਵੱਡਾ ਇਫੈਕਟ ਪੈਂਦਾ ਵਾ ਜਦੋਂ ਤੁਸੀਂ ਮਾੜੀ ਮਾੜੀ ਗੱਲ ਨੂੰ ਲੈ ਕੇ ਤੁਸੀਂ ਲੜਦੇ ਰਹਿੰਦੇ ਹੋ। ਹੁਣ ਮੰਨ ਕੇ ਚੱਲੀਏ ਵੀ ਤੁਹਾਡਾ ਜਿਹੜਾ HUSBAND ਆ, ਉਹ ਕਿਤੇ ਕੰਮ ਦੇ ਜਾਂਦਾ ਜਾਂ ਫਿਰ ਦਫ਼ਤਰ ਦੇ ਵਿੱਚ ਹੀ ਜਾਂਦਾ ਵਾ। ਜਦੋਂ ਤੁਸੀਂ ਲੜਦੇ ਰਹਿਣਾ, ਹਰ ਇੱਕ ਟਾਈਮ ਤੁਸੀਂ ਲੜਦੇ ਰਹਿਣਾ, ਚੌਵੀ ਘੰਟੇ ਲੜਦੇ ਰਹਿਣਾ ਮਾੜੀ ਮਾੜੀ ਗੱਲ ਤੋਂ ਲੈ ਕੇ, ਉਹਦੇ ਦਿਮਾਗ ਦੇ ਵਿੱਚ ਉਹੀ ਗੱਲਾਂ ਬਾਰ-ਬਾਰ ਘੁੰਮਦੀਆਂ ਰਹਿੰਦੀਆਂ ਨੇ। ਜਦੋਂ ਉਹਦੇ ਦਿਮਾਗ ਦੇ ਵਿੱਚ ਉਹੀ ਗੱਲਾਂ ਬਾਰ-ਬਾਰ ਘੁੰਮਦੀਆਂ ਰਹਿੰਦੀਆਂ ਨੇ, ਤਾਂ ਉਹ ਅੱਗੇ ਦੀ ਤਰੱਕੀ ਬਾਰੇ ਕਿਵੇਂ ਸੋਚ ਲਏਗਾ, ਹੈ ਨਾ? ਉਹ ਅੱਗੇ ਪੈਸਾ ਕਮਾਉਣ ਬਾਰੇ ਕਿਵੇਂ ਸੋਚ ਲਏਗਾ? ਉਹ ਆਪਣੇ ਆਪ ਨੂੰ, ਆਪਣੀ ਫੈਮਿਲੀ ਨੂੰ, ਹੈ ਨਾ, ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਕਿੱਥੇ ਲੈ ਕੇ ਜਾਏਗਾ? ਮੰਨ ਕੇ ਚੱਲੋ ਅੱਜ ਤੁਸੀਂ ਇੱਥੇ ਖੜ੍ਹੇ ਹੋ, ਠੀਕ ਆ, ਜੇ ਤੁਸੀਂ ਲੜਦੇ ਰਹੇ ਇਸੇ ਤਰ੍ਹਾਂ ਹੀ, ਤਾਂ ਜਿਹੜਾ ਬੰਦਾ ਵਾ ਜਿਹਨੇ ਮਤਲਬ ਵੀ ਤੁਹਾਡੀ ਫੈਮਿਲੀ ਨੂੰ ਅੱਗੇ ਗਰੋ ਕਰਕੇ ਲੈ ਕੇ ਜਾਣਾ ਵਾ, ਉਹ ਤੁਹਾਡੀ ਫੈਮਿਲੀ ਨੂੰ ਗਰੋ ਕਿਵੇਂ ਕਰ ਲੇਗਾ? ਕਿਉਂਕਿ ਉਹਦੇ ਦਿਮਾਗ ਦੇ ਵਿੱਚ ਚੌਵੀ ਘੰਟੇ ਤਾਂ ਉਹੀ ਗੱਲ ਚੱਲੀ ਜਾਂਦੀ ਹੈ ਜਿਹੜੀ ਤੁਹਾਡੇ ਘਰ ਦੇ ਵਿੱਚ ਹੋਈ ਆ। ਛੋਟੀਆਂ ਛੋਟੀਆਂ ਗੱਲਾਂ 'ਚ ਚੱਲਦੀਆਂ ਰਹਿੰਦੀਆਂ ਨੇ ਜਾਂ ਕੋਈ ਵੀ ਗੱਲਬਾਤ ਹੁੰਦੀ ਆ, ਉਹਦੇ ਦਿਮਾਗ ਦੇ ਵਿੱਚ ਚੌਵੀ ਘੰਟੇ ਤਾਂ ਉਹੀ ਗੱਲਾਂ ਘੁੰਮਦੀਆਂ ਰਹਿੰਦੀਆਂ ਨੇ। ਉਹ ਤਰੱਕੀ ਦੇ ਵੱਲ ਕਿਵੇਂ ਸੋਚੇਗਾ? ਉਹ ਅੱਗੇ ਵੱਲ ਕਿਵੇਂ ਸੋਚੇਗਾ? ਅੱਗੇ ਵਧਣ ਦੇ ਬਾਰੇ ਤਾਂ ਬਿਲਕੁਲ ਵੀ ਨਹੀਂ ਸੋਚ ਸਕਦਾ ਹੈਗਾ। ਅੱਗੇ ਵਧਣ ਦੇ ਬਾਰੇ, ਆਪਣੇ ਬਿਜ਼ਨਸ ਨੂੰ ਅੱਗੇ ਲੈ ਕੇ ਜਾਣ ਦੇ ਬਾਰੇ, ਆਪਣੀ ਫੈਮਿਲੀ ਨੂੰ ਅੱਗੇ ਲੈ ਕੇ ਜਾਣ ਬਾਰੇ, ਆਪਣੇ ਬਿਜ਼ਨਸ ਨੂੰ ਅੱਗੇ ਵਧਾਉਣ ਬਾਰੇ ਉਹੀ ਬੰਦਾ ਸੋਚ ਸਕਦਾ ਵਾ ਜਿਹਦੇ ਦਿਮਾਗ ਦੇ ਵਿੱਚ ਇਹ ਗੱਲਾਂ ਨਾ ਹੋਣਗੀਆਂ, ਜਿਹਦਾ ਦਿਮਾਗ ਬਿਲਕੁਲ ਫ੍ਰੀ ਹੋਏਗਾ, ਟੋਟਲੀ ਫ੍ਰੀ ਹੋਏਗਾ। ਯਾਨੀ ਕਿ ਉਹਦੇ ਦਿਮਾਗ ਦੇ ਵਿੱਚ ਸਿਰਫ ਇਹੀ ਚੱਲਦਾ ਰਹਿਣਾ ਚਾਹੀਦਾ ਵੀ ਯਾਰ ਮੈਂ ਆਪਣੇ ਪਰਿਵਾਰ ਦੀ ਆਪਣੀ ਤਰੱਕੀ ਕਿਵੇਂ ਕਰਨੀ ਆ, ਮੈਂ ਆਪਣੇ ਬਿਜ਼ਨਸ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਵਾ, ਮੈਂ ਕਿਵੇਂ ਆਪਣੇ ਬਿਜ਼ਨਸ ਨੂੰ ਅੱਗੇ ਲੈ ਕੇ ਜਾਵਾਂਗਾ। ਮੈਂ ਆਪਣੇ ਬਿਜ਼ਨਸ ਨੂੰ ਤਾਂ ਹੀ ਅੱਗੇ ਲੈ ਕੇ ਜਾਵਾਂਗਾ ਜੇ ਉਹਦੇ ਦਿਮਾਗ ਦੇ ਵਿੱਚ, ਹੈ ਨਾ, ਜਿਹੜੀ ਆਪਣੇ ਘਰ ਦੇ ਵਿੱਚ ਘਟਨਾ ਵਾਪਰੀ ਆ ਜਾਂ ਫਿਰ ਕੋਈ ਗੱਲ ਹੋਈ ਆ, ਉਹ ਉਹਦੇ ਦਿਮਾਗ ਦੇ ਵਿੱਚ ਗੱਲ ਨਾ ਚੱਲੇ। ਜੇ ਉਹਦੇ ਦਿਮਾਗ ਦੇ ਵਿੱਚ ਉਹੀ ਗੱਲ ਬਾਰ-ਬਾਰ ਰਿਪੀਟ ਕਰਦੀ ਰਹੂਗੀ, ਤਾਂ ਉਹ ਬੰਦਾ ਕਦੇ ਵੀ ਅੱਗੇ ਬਾਰੇ ਨਹੀਂ ਸੋਚੂਗਾ, ਉਹ ਅੱਗੇ ਬਾਰੇ ਸੋਚ ਨਹੀਂ ਸਕਦਾ, ਉਹ ਸਗੋਂ ਪਿੱਛੇ ਨੂੰ ਹੀ ਆਊਗਾ, ਕਿਉਂਕਿ ਉਹਦੇ ਦਿਮਾਗ ਦੇ ਵਿੱਚ ਤਾਂ ਅੱਗੇ ਬਾਰੇ ਚੀਜ਼ ਕੋਈ ਆ ਹੀ ਨਹੀਂ ਰਹੀ। ਉਹਦੇ ਦਿਮਾਗ ਦੇ ਵਿੱਚ ਤਾਂ ਉਹੀ ਚੀਜ਼ ਵਾਰ-ਵਾਰ ਚੱਲੀ ਜਾ ਰਹੀ ਆ ਜੋ ਉਹਦੀ ਨਾਲ ਘਰੇ ਘਟਨਾ ਵਾਪਰੀ ਸੀ, ਜੋ ਉਹ ਤੁਹਾਡੇ ਦੋਵਾਂ ਦੇ ਵਿੱਚ, ਮੀਆਂ ਬੀਵੀ ਦੇ ਵਿੱਚ ਜੋ ਗੱਲਬਾਤ ਹੋਈ ਸੀ, ਉਹ ਉਹਦੇ ਦਿਮਾਗ ਦੇ ਵਿੱਚ ਉਹੀ ਚੀਜ਼ ਚੱਲੀ ਜਾਈ। ਉਹਨੂੰ ਇਹ ਹੋਣਾ ਵੀ ਯਾਰ ਜਦੋਂ ਮੈਂ ਆਫਿਸ ਤੋਂ ਘਰ ਜਾਣਾ ਉਦੋਂ ਵੀ ਇਹੀ ਕੁੱਤ ਕਲੇਸ਼ ਰਹਿਣਾ ਵਾ, ਹੈ ਨਾ, ਘਰੇ ਜਾਣ ਦਾ ਕੀ ਫਾਇਦਾ ਵਾ, ਹੈ ਨਾ, ਜਦੋਂ ਘਰੋਂ ਆਉਣਾ ਵਾ ਉਹਦਾ ਵੀ ਇਹੀ ਕੁੱਤ ਕਲੇਸ਼ ਰਹਿਣਾ ਵਾ, ਕੀ ਕਰਨਾ ਵਾ। ਦੇਖੋ, ਏਡੀ ਵੱਡੀ ਗੱਲ ਨਹੀਂ ਹੁੰਦੀ। ਹਰ ਇੱਕ ਚੀਜ਼ ਦਾ ਮਸਲਾ, ਹਰ ਇੱਕ ਗੱਲ ਦਾ ਮਸਲਾ ਨਿਕਲਦਾ ਹੀ ਨਿਕਲਦਾ ਵਾ। ਬਟ ਗੱਲ ਇਹ ਆ ਕਿ ਅਸੀਂ ਉਸ ਗੱਲ ਦਾ ਮਸਲਾ ਕੱਢਣਾ ਹੀ ਨਹੀਂ ਚਾਹੁੰਦੇ ਹੈਗੇ। ਕਦੇ ਅਸੀਂ ਆਪਸ ਦੇ ਵਿੱਚ ਬੈਠ ਕੇ ਗੱਲ ਕਲੀਅਰ ਕਰਨਾ ਹੀ ਨਹੀਂ ਚਾਹੁੰਦੇ ਹੈਗੇ।
ਜੇ ਅਸੀਂ ਆਪਸ ਦੇ ਵਿੱਚ ਬੈਠ ਕੇ ਆ ਉਸ ਗੱਲ ਦੇ ਉੱਤੇ ਚਰਚਾ ਕਰੀਏ ਹਨਾ ਵੀ ਕੀ ਗੱਲ ਸੀ, ਕਿਹੜੀ ਗੱਲਬਾਤ ਸੀਗੀ ਜਿਹਦੇ ਕਰਕੇ ਆਪਣੇ ਵਿੱਚ ਝਗੜਾ ਚੱਲਦਾ ਰਹਿੰਦਾ, ਇੱਕ ਦੂਜੇ ਦੀ ਆਪਾਂ ਗਲਤਫਹਿਮੀ ਹੈ ਜਿਹੜੀ ਆਪਾਂ ਜੇ ਉਹ ਕਲੀਅਰ ਕਰੀਏ ਹਨਾ, ਛੋਟੀ ਛੋਟੀ ਗੱਲਾਂ ਨੂੰ ਜੇ ਆਪਾਂ ਉਹੀ ਗੱਲਬਾਤ ਆਪਾਂ ਕਲੀਅਰ ਕਰੀਏ, ਗਲਤਫਹਿਮੀਆਂ ਇੱਕ ਦੂਜੇ ਦੀ ਆਪਾਂ ਦੂਰ ਕਰੀਏ, ਫਿਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਇਹ ਚੀਜ਼ਾਂ ਨੇ ਜਿਹੜੀਆਂ ਛੋਟੇ ਮੋਟੇ ਝਗੜੇ ਆ ਜਿਹੜੇ ਇਹ ਹੁੰਦੇ ਰਹਿਣਗੇ। ਮੈਂ ਤਾਂ ਇਹ ਚੀਜ਼ ਦੇਖੀ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਮਤਲਬ ਵੀ ਆਪਸ ਦੇ ਵਿੱਚ ਮਤਲਬ ਝਗੜਾ ਮਾੜੀ ਮਾੜੀ ਗੱਲ ਤੋਂ ਲੈ ਕੇ ਵੀ ਝਗੜਾ ਚੱਲਦਾ ਰਹਿੰਦਾ ਵਾ, ਉਹ ਘਰ ਕਦੇ ਤਰੱਕੀ ਕਰ ਸਕਿਆ ਹੀ ਨਹੀਂ ਹੈਗਾ। ਉਹ ਘਰ ਉੱਥੇ ਦਾ ਉੱਥੇ ਹੀ ਖੜਾ ਵਾ, ਉਹ ਕਦੇ ਤਰੱਕੀ ਕਰੇਗਾ ਵੀ ਨਹੀਂ ਤੇ ਉੱਥੇ ਹੀ ਖੜਾ ਰਹੇਗਾ ਜਾਂ ਫਿਰ ਉਹ ਨੀਚੇ ਜਾਏਗਾ। ਜੇ ਤੁਸੀਂ ਆਪਣੇ ਘਰ ਦੀ ਤਰੱਕੀ ਕਰਨਾ ਚਾਹੁੰਦੇ ਹੋ, ਆਪਣੇ ਬਿਜ਼ਨਸ ਨੂੰ ਤੁਸੀਂ ਗਰੋ ਕਰਨਾ ਚਾਹੁੰਦੇ ਹੋ, ਜੇ ਤੁਸੀਂ ਆਪਣੀ ਫੈਮਿਲੀ ਨੂੰ ਉੱਪਰ ਤੱਕ ਲੈ ਕੇ ਜਾਣਾ ਚਾਹੁੰਦੇ ਹੋ ਨਾ, ਤਾਂ ਜਿਹੜੇ ਤੁਹਾਡੇ ਘਰ ਦੇ ਵਿੱਚ ਛੋਟੀ ਛੋਟੀ ਗੱਲਾਂ ਨੂੰ ਲੈ ਕੇ ਲੜਾਈ ਝਗੜੇ ਹੁੰਦੇ ਰਹਿੰਦੇ ਨੇ, ਤੁਹਾਨੂੰ ਸਾਰਿਆਂ ਤੋਂ ਪਹਿਲਾਂ ਇਹਨਾਂ ਦਾ ਮਸਲਾ ਹੱਲ ਆ ਜਿਹੜਾ ਉਹ ਕਰਨਾ ਪਵੇਗਾ। ਤੁਹਾਨੂੰ ਇਹਨਾਂ ਨੂੰ ਖਤਮ ਕਰਨਾ ਪਵੇਗਾ ਹੀ ਪਵੇਗਾ। ਜੇ ਤੁਸੀਂ ਇਹਨਾਂ ਨੂੰ ਖਤਮ ਕਰੋਗੇ ਤਾਂ ਹੀ ਤੁਸੀਂ ਤਰੱਕੀ ਦੀ ਰਾਹ ਵੱਲ ਜਾਓਗੇ। ਜੇ ਤੁਸੀਂ ਇਹਨਾਂ ਨੂੰ ਖਤਮ ਨਹੀਂ ਕਰੋਗੇ, ਤੁਸੀਂ ਜ਼ਿੰਦਗੀ 'ਚ ਕਦੇ ਵੀ ਤੁਸੀਂ ਤਰੱਕੀ ਨਹੀਂ ਕਰ ਪਾਓਗੇ। ਦੇਖੋ, ਤੁਸੀਂ ਇੱਕ ਗੱਲ ਮੰਨ ਕੇ ਚੱਲੋ, ਤੁਸੀਂ ਸਾਰਿਆਂ ਨੇ ਰਹਿਣਾ ਵੀ ਇੱਕੋ ਘਰ ਦੇ ਵਿੱਚ ਇਕੱਠੇ ਆ ਹਨਾ, ਪਰ ਫਿਰ ਲੜਾਈ ਕਿਸ ਗੱਲ ਦੀ ਆ, ਕਿਸ ਗੱਲ ਦੀ ਲੜਾਈ ਆ? ਮਾੜੀ ਮਾੜੀ ਗੱਲ ਨੂੰ ਲੈ ਕੇ ਹੀ ਆਪਾਂ ਲੜੀ ਜਾਂਦੇ ਆ। ਅਸਲ ਦੇ ਵਿੱਚ ਗੱਲ ਪਤਾ ਕੀ ਆ, ਸਾਡੇ ਅੰਦਰ ਸਹਿਣਸ਼ੀਲਤਾ ਜਿਹੜੀ ਉਹ ਬਿਲਕੁਲ ਖਤਮ ਹੋ ਗਈ ਆ। ਸਾਡੇ ਅੰਦਰ ਸਹਿਣਸ਼ੀਲਤਾ ਹੈਗੀ ਹੀ ਨਹੀਂ। ਸਾਨੂੰ ਇਹ ਹੁੰਦਾ ਵਾ ਵੀ ਉਹਨੇ ਇਹ ਗੱਲ ਆ ਜਿਹੜੀ ਸਾਨੂੰ ਉਹਨੇ ਕਿਉਂ ਕਹੀ ਆ, ਯਾਨੀ ਕਿ ਸਾਡੇ ਅੰਦਰ ਸਹਿਣਸ਼ੀਲਤਾ ਦਾ ਮੈਦਾ ਜਿਹੜਾ ਉਹ ਸਾਡੇ ਅੰਦਰ ਨਹੀਂ ਹੈਗਾ। ਸਾਡੀ ਸਹਿਣਸ਼ੀਲਤਾ ਜਿਹੜੀ ਬਿਲਕੁਲ ਖਤਮ ਹੋ ਗਈ ਆ। ਜੇ ਮੰਨ ਕੇ ਚੱਲੋ, ਜੇ ਤੁਹਾਨੂੰ ਤੁਹਾਡਾ HUSBAND ਕੁਛ ਕਹਿ ਰਿਹਾ ਤਾਂ ਤੁਸੀਂ ਉਹਨੂੰ ਇਗਨੋਰ ਕਰ ਦਿਓ, ਜੇ ਤੁਹਾਡੀ ਵਾਈਫ ਤੁਹਾਨੂੰ ਕੁਛ ਕਹਿ ਰਹੀ ਆ ਤਾਂ ਤੁਸੀਂ ਉਹ ਇਗਨੋਰ ਕਰ ਦਿਓ। ਜੇ ਤੁਸੀਂ ਇਸ ਤਰੀਕੇ ਨਾਲ ਚੱਲੋਗੇ, ਰਲ ਮਿਲ ਕੇ ਚੱਲੋਗੇ, ਪੂਰਾ ਪਰਿਵਾਰ ਤੁਸੀਂ ਇੱਕ ਮੁੱਠ ਹੋ ਕੇ ਚੱਲੇਗਾ, ਇੱਕ ਜੁੱਟ ਹੋ ਕੇ ਚੱਲੇਗਾ, ਫਿਰ ਤੁਸੀਂ ਤਰੱਕੀ ਦੀ ਰਾਹ ਵੱਲ ਜਾਓਗੇ। ਜੇ ਤੁਸੀਂ ਇਕਜੁੱਟ ਹੋ ਕੇ ਨਹੀਂ ਜਾਓਗੇ ਤਾਂ ਫਿਰ ਤੁਸੀਂ ਕਦੇ ਤਰੱਕੀ ਦੀ ਰਾਹ ਵੱਲ ਜਾ ਹੀ ਨਹੀਂ ਸਕਦੇਗੇ। ਜਿੱਥੇ ਤੁਸੀਂ ਖੜੇ ਹੋ ਸਾਰੀ ਜ਼ਿੰਦਗੀ ਤੁਸੀਂ ਉੱਥੇ ਹੀ ਖੜੇ ਰਹੋਗੇ। ਸੋ ਇਸ ਕਰਕੇ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਤਰੱਕੀ ਕਰਨਾ ਚਾਹੁੰਦੇ ਹੋ, ਜੇ ਤੁਸੀਂ ਬਰਕਤ ਆਪਣੇ ਘਰ ਦੇ ਵਿੱਚ ਲਿਆਉਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਆਹ ਲੜਾਈ ਝਗੜੇ ਆ ਜਿਹੜੇ, ਪਲੀਜ਼ ਪਲੀਜ਼ ਆਹ ਲੜਾਈ ਝਗੜਿਆਂ ਨੂੰ ਤੁਸੀਂ ਬੰਦ ਕਰ ਦਿਓ। ਆਹ ਲੜਾਈ ਝਗੜਿਆਂ ਦੇ ਵਿੱਚ ਕੁਛ ਨਹੀਂ ਰੱਖਿਆ ਹੈਗਾ, ਕਿਸੇ ਨੇ ਕੁਛ ਨਹੀਂ ਇਸ ਲੜਾਈ ਝਗੜਿਆਂ ਤੋਂ ਖੱਟਿਆ ਹੈਗਾ। ਇਹਦੇ ਵਿੱਚ ਬਦਨਾਮੀ ਹੀ ਹੁੰਦੀ ਆ, ਇਹਦੇ ਵਿੱਚ ਮਾੜਾ ਇਫੈਕਟ ਹੀ ਪੈਂਦਾ ਵਾ। ਮਾੜਾ ਇਫੈਕਟ ਤੁਹਾਡੇ ਬੱਚਿਆਂ 'ਤੇ ਪਵੇਗਾ, ਤੁਹਾਡੇ ਪਰਿਵਾਰ 'ਤੇ ਪਵੇਗਾ, ਤੁਹਾਡੀ ਜ਼ਿੰਦਗੀ 'ਤੇ ਪਵੇਗਾ, ਤੁਹਾਡੇ ਆਂਢ ਗੁਆਂਢ ਦੇ ਵਿੱਚ ਪਵੇਗਾ, ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ ਪਵੇਗਾ।
ਕਿਸੇ ਦਾ ਕੁਛ ਨਹੀਂ ਜਾਣਾ ਹੈਗਾ, ਕਿਸੇ ਦਾ ਕੁਛ ਵੀ ਨਹੀਂ ਜਾਣਾ ਹੈਗਾ। ਨੁਕਸਾਨ ਤੁਹਾਡਾ ਹੀ ਹੋਣਾ ਵਾ, ਤੁਹਾਡਾ ਹੀ ਹੋਣਾ ਵਾ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣਾ ਹੈਗਾ। ਸੋ ਮੈਂ ਕਹਿੰਦਾ ਵਾਂ, ਸਾਨੂੰ ਜਿਹੜੀ ਜ਼ਿੰਦਗੀ ਮਿਲੀ ਆ, ਇੱਕ ਵਾਰ ਜ਼ਿੰਦਗੀ ਮਿਲੀ ਆ, ਆਪਣੀ ਜ਼ਿੰਦਗੀ ਨੂੰ ਜਿੰਨੀ ਦੇਰ ਤੱਕ ਤੁਸੀਂ ਜਿਉ ਕੇ ਜਾਣਾ ਵਾ, ਆਪਣੀ ਜ਼ਿੰਦਗੀ ਨੂੰ ਹਮੇਸ਼ਾ ਖੁਸ਼ ਹੋ ਕੇ, ਹਮੇਸ਼ਾ ਖੁਸ਼ ਹੋ ਕੇ ਇਹਨੂੰ ਜੀਓ। ਜਿੰਨਾ ਤੁਸੀਂ ਖੁਸ਼ ਹੋ ਕੇ ਆਪਣੀ ਜ਼ਿੰਦਗੀ ਨੂੰ ਤੁਸੀਂ ਜੀਓਗੇ ਨਾ, ਉਹਦੇ ਵਰਗੀ ਰੀਸ ਹੈ ਹੀ ਨਹੀਂ ਗੀ। ਜੇ ਤੁਸੀਂ ਖੁਸ਼ ਹੋ ਕੇ ਆਪਣੀ ਜ਼ਿੰਦਗੀ ਨੂੰ ਜੀਓਗੇ, ਫਿਰ ਤੁਸੀਂ ਤਰੱਕੀ ਦੇ ਰਾਹ ਵੱਲ ਤੁਸੀਂ ਜਾਓਗੇ ਹੀ ਜਾਓਗੇ। ਦੇਖੋ, ਜ਼ਿੰਦਗੀ ਦੇ ਵਿੱਚ ਸੁੱਖ ਤੇ ਦੁੱਖ ਇਹ ਹਰ ਇੱਕ ਬੰਦੇ ਦੇ ਉੱਤੇ ਆਉਣੇ ਹੀ ਆਉਣੇ ਆ, ਠੀਕ ਹੈ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਅੱਜ ਸੁੱਖ ਆ ਨਾ, ਤਾਂ ਕੱਲ੍ਹ ਨੂੰ ਦੁੱਖ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣਾ ਹੀ ਆਉਣਾ ਵਾ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਅੱਜ ਦੁੱਖ ਆ, ਤਾਂ ਕੱਲ੍ਹ ਨੂੰ ਸੁੱਖ ਵੀ ਜ਼ਰੂਰ ਆਉਣਾ ਹੀ ਆਉਣਾ ਵਾ। ਜਦੋਂ ਵੀ ਕਦੇ ਤੁਹਾਡੀ ਆਪਸ ਦੇ ਵਿੱਚ, HUSBAND WIFE ਦੇ ਵਿੱਚ, ਮੀਆਂ ਬੀਵੀ ਦੇ ਵਿੱਚ ਤੁਹਾਡੇ ਕਦੇ ਕੋਈ ਵੀ ਗੱਲਬਾਤ ਹੋ ਜਾਂਦੀ ਆ, ਹਨਾ, ਤਾਂ ਪਲੀਜ਼ ਉਹਨੂੰ ਬੈਠ ਕੇ, ਇਕੱਠੇ ਬੈਠ ਕੇ ਉਹਨੂੰ ਤੁਸੀਂ ਨਿਬੇੜਨ ਦੀ ਕਰਿਆ ਕਰੋ, ਉਸ ਗੱਲ ਦਾ ਮਸਲਾ ਹੱਲ ਕਰਿਆ ਕਰੋ। ਉਸ ਗੱਲ ਦਾ ਤੁਸੀਂ ਇਹ ਸੋਚਿਆ ਕਰੋ ਵੀ ਇਹ ਗੱਲ ਹੋਈ ਕਿਉਂ ਆ, ਕੀ ਗੱਲ ਆ, ਕਿਹਦੀ ਗਲਤੀ ਆ, ਇਹ ਗੱਲ ਅੱਗੇ ਤੋਂ ਨਹੀਂ ਹੋਣੀ ਚਾਹੀਦੀ। ਜਦੋਂ ਵੀ ਕਦੇ ਇੱਦਾਂ ਦੀ ਕਦੇ ਕੋਈ ਨੌਬਤ ਆਉਂਦੀ ਆ, ਤਾਂ ਉਹਨੂੰ ਬੈਠ ਕੇ ਇਕੱਠੇ ਨਿਬੇੜਿਆ ਕਰੋ, ਖੁਸ਼ ਹੋ ਕੇ ਰਿਹਾ ਕਰੋ। ਜਿੰਨੇ ਤੁਸੀਂ ਖੁਸ਼ ਹੋ ਕੇ ਰਹੋਗੇ, ਉਨੇ ਤੁਸੀਂ ਤੰਦਰੁਸਤ ਰਹੋਗੇ, ਉਨੀ ਜ਼ਿੰਦਗੀ ਤੁਹਾਡੀ ਖੁਸ਼ਹਾਲ ਹੋਵੇਗੀ ਤੇ ਉਨੇ ਹੀ ਤੁਸੀਂ ਤਰੱਕੀ ਦੇ ਰਾਹ ਵੱਲ ਤੁਸੀਂ ਜਾਓਗੇ ਹੀ ਜਾਓਗੇ। ਸੋ ਲੜਾਈ ਦੇ ਵਿੱਚ ਕੁਛ ਨਹੀਂ ਰੱਖਿਆ ਹੈਗਾ, ਨਾ ਅੱਜ ਤੱਕ ਕਿਸੇ ਨੇ ਲੜਾਈ ਦੇ ਵਿੱਚ ਕੁਛ ਖੱਟਿਆ ਤੇ ਨਾ ਹੀ ਅੱਗੇ ਕੀ ਜਾ ਕੇ ਕਿਸੇ ਨੇ ਖੱਟਣਾ ਹੈਗਾ। ਸੋ ਹਮੇਸ਼ਾ ਰਲ ਮਿਲ ਕੇ ਰਿਹਾ ਕਰੋ, ਖੁਸ਼ ਰਿਹਾ ਕਰੋ। ਮਾੜੀਆਂ ਮੋਟੀਆਂ ਗੱਲਾਂ ਹਰ ਇੱਕ ਦੇ ਘਰੇ ਚੱਲਦੀਆਂ ਰਹਿੰਦੀਆਂ ਨੇ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਜੇ ਤੁਸੀਂ ਆਪਣੀ ਜ਼ਿੰਦਗੀ ਵਧੀਆ ਕੱਟਣਾ ਚਾਹੁੰਦੇ ਹੋ, ਜ਼ਿੰਦਗੀ ਦੇ ਵਿੱਚ ਤਰੱਕੀ ਕਰਨਾ ਚਾਹੁੰਦੇ ਹੋ, ਆਪਣੇ ਘਰ ਦੇ ਵਿੱਚ ਬਰਕਤ ਲਿਆਉਣਾ ਚਾਹੁੰਦੇ ਹੋ, ਤਾਂ ਹਮੇਸ਼ਾ ਇਕੱਠੇ ਹੋ ਕੇ ਰਹੋ ਤੇ ਖੁਸ਼ ਹੋ ਕੇ ਰਹੋ। ਸੋ ਮੈਂ ਉਮੀਦ ਕਰਦਾ ਵਾਂ ਜਿਹੜੇ ਵੀ ਮੇਰੇ ਭੈਣ ਭਰਾ ਮੇਰੀ ਇਹ ਵੀਡੀਓ ਦੇਖਦੇ ਪਏ ਆ, ਮੇਰੀ ਇਹ ਵੀਡੀਓ ਨੂੰ ਦੇਖਣ ਤੋਂ ਬਾਅਦ ਉਹ ਅੱਜ ਤੋਂ ਬਾਅਦ ਕਦੇ ਵੀ ਉਹ ਨਹੀਂ ਲੜਨਗੇ। ਸੋ ਉਹ ਅੱਜ ਤੋਂ ਬਾਅਦ ਇਕੱਠੇ ਰਹਿਣਗੇ, ਖੁਸ਼ ਰਹਿਣਗੇ ਤੇ ਤਰੱਕੀ ਦੇ ਰਾਹ ਵੱਲ ਉਹ ਜਾਣਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੈ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ comment ਥੱਲੇ ਇਸ ਵੀਡੀਓ ਦੇ ਥੱਲੇ ਜ਼ਰੂਰ ਲਿਖ ਕੇ ਜਾਇਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।